all2news channel ਦੇ ਵਿੱਚ ਤੁਹਾਡਾ ਸਵਾਗਤ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਸੀਰੀਅਸ ਮੈਟਰ ਦੇ ਬਾਰੇ ਦੇ ਵਿੱਚ, ਜੋ ਕਿ ਹੈ ਫਾਸਟੈਗ। ਫਾਸਟੈਗ ਅੱਜ ਕੱਲ੍ਹ ਇੱਕ ਸਟੇਟਸ ਸਿੰਬਲ ਵੀ ਬਣ ਗਿਆ ਤੇ ਜ਼ਰੂਰੀ ਵੀ ਹੋ ਗਿਆ, ਕਿਉਂਕਿ ਟੂਲਸ ਦੇ ਉੱਤੇ ਪੈਸਾ ਨਗਦ ਦੇਣ ਦੀ ਬਜਾਏ ਅਸੀਂ ਫਾਸਟੈਗ ਯੂਜ਼ ਕਰ ਰਹੇ ਹਾਂ ਤੇ ਲਗਾਤਾਰ ਆਪਣਾ ਸਮਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਹੈ ਵੀ ਜ਼ਰੂਰੀ, ਕਿਉਂਕਿ ਬਹੁਤ ਤੇਜ਼ੀ ਨਾਲ ਸਾਡੀ ਗੱਡੀ ਪਾਸ ਹੋ ਜਾਂਦੀ ਹੈ ਜੇ ਫਾਸਟੈਗ ਲੱਗਾ ਹੋਵੇ। ਪਰ ਇਹਦੇ ਬਹੁਤ ਸਾਰੇ ਨੁਕਸਾਨ ਵੀ ਨੇ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਇਹਦੇ ਨੁਕਸਾਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਤੇ ਇਹਦੇ ਕੀ ਕੀ ਨੁਕਸਾਨ ਨੇ। ਸਭ ਤੋਂ ਪਹਿਲਾਂ ਅਸੀਂ ਇਹ ਵੀਡੀਓ ਦੇਖ ਲੈਂਦੇ ਹਾਂ। ਇਹਦੇ ਵਿੱਚ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਬੱਚਾ ਕਾਰ ਨੂੰ ਸਾਫ਼ ਕਰ ਰਿਹਾ ਹੈ ਤੇ ਤੁਹਾਡੇ ਧਿਆਨ ਦੇ ਵਿੱਚ ਉਹ ਸਿਰਫ ਸਾਫ਼ ਹੀ ਕਾਰ ਦੇ ਅਗਲੇ ਸ਼ੀਸ਼ੇ ਨੂੰ ਕਰ ਰਿਹਾ ਹੈ ਤੇ ਬੜੇ ਆਰਾਮ ਨਾਲ ਕਰਦਾ ਜਾ ਰਿਹਾ। ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ ਕਿ ਉਹ ਕੀ ਕੀ ਹਰਕਤਾਂ ਕਰ ਰਿਹਾ ਹੈ।
ਅਗਰ ਤੁਹਾਡੀ ਗੱਡੀ ਦੇ ਉੱਪਰ ਲੱਗਾ ਹੈ ਫਾਸਟੈਗ ਤੇ ਤੁਸੀਂ ਲੁੱਟੇ ਜਾ ਸਕਦੇ ਹੋ, ਕਿਉਂਕਿ ਇੱਕ ਬਹੁਤ ਵੱਡਾ ਸਕੈਮ ਚੱਲ ਰਿਹਾ। ਵੀਡੀਓ ਸ਼ਾਇਦ ਤੁਹਾਡੇ ਕੋਲ ਪਹੁੰਚ ਗਈ ਹੋਏਗੀ। ਇੱਕ ਛੋਟਾ ਬੱਚਾ ਜਿਹਨੇ ਆਪਣੇ ਹੱਥ ਦੇ ਉੱਪਰ ਘੜੀ ਵਾਂਗ ਇੱਕ ਯੰਤਰ ਲਾਇਆ, ਜਦੋਂ ਉਹ ਤੁਹਾਡੇ ਫਾਸਟੈਗ ਦੇ ਉੱਪਰ ਇਦਾਂ ਇਦਾਂ ਕਰਕੇ ਘੁਮਾਉਂਦਾ ਤੇ ਤੁਹਾਡੇ ਪੇਟੀਐਮ ਦੇ ਵਿੱਚ, ਤੁਹਾਡੇ ਅਕਾਊਂਟ ਦੇ ਵਿੱਚ ਜਿੰਨੇ ਵੀ ਪੈਸੇ ਨੇ ਉਹ ਉਹਦੇ ਵਿੱਚੋਂ ਨਿਕਲ ਕੇ ਉਹਨਾਂ ਦੇ ਖਾਤੇ ਦੇ ਵਿੱਚ ਚਲੇ ਜਾਂਦੇ ਨੇ। ਇਸ ਤਰ੍ਹਾਂ ਬਹੁਤ ਵੱਡਾ ਫਰਾਡ ਹੋ ਰਿਹਾ। ਉਹਨਾਂ ਦੇ ਹੱਥ ਤੇ ਘੜੀ ਹੋ ਸਕਦੀ ਹੈ ਜਾਂ ਕੋਈ ਹੱਥ ਦੇ ਵਿੱਚ ਹੀ ਯੰਤਰ ਹੋ ਸਕਦਾ। 2 ਮਿੰਟ ਲੱਗਦੇ ਆ ਸ਼ੀਸ਼ਾ ਸਾਫ਼ ਕਰਨ ਨੂੰ। ਆਪ ਸ਼ੀਸ਼ਾ ਸਾਫ਼ ਕਰ ਲਓ। ਕਿਸੇ ਨੂੰ ਵੀ ਆਪਣੀ ਗੱਡੀ ਦੇ ਨੇੜੇ, ਆਪਣੇ ਜਿਹੜੇ ਫਾਸਟੈਗ ਦੇ ਨੇੜੇ ਬਿਲਕੁਲ ਨਾ ਆਉਣ ਦਿਓ, ਤੁਹਾਡਾ ਖਾਤਾ ਖਾਲੀ ਹੋ ਸਕਦਾ ਹੈ। ਅਗਰ ਤੁਹਾਨੂੰ ਗੱਲ ਦੀ ਸਮਝ ਆ ਗਈ ਹੈ ਤਾਂ ਵੀਡੀਓ ਸ਼ੇਅਰ ਕਰਕੇ ਬਾਕੀ ਲੋਕਾਂ ਨੂੰ ਵੀ ਬਚਾਉਣ ਦਾ ਤੁਹਾਡਾ ਫਰਜ਼ ਹੈ। ਮੈਂ ਤੁਹਾਡਾ ਦੋਸਤ ਸਤਿੰਦਰ ਗਿੱਲ, ਪੰਜਾਬ ਪੁਲਿਸ, ਮਿਸ਼ਨ ਜਾਗਰੂਕਤਾ।
ਹੁਣ ਤੁਸੀਂ ਵੀਡੀਓ ਵੀ ਦੇਖ ਲਈ ਤੇ ਪੰਜਾਬ ਪੁਲਿਸ ਦੀ ਚੇਤਾਵਨੀ ਵੀ ਸੁਣ ਲਈ। ਹੁਣ ਇਹ ਸਾਰਾ ਕੰਮ ਹੁੰਦਾ ਕਿਵੇਂ ਹੈ, ਉਹਦੀ ਗੱਲ ਕਰ ਲੈਂਦੇ ਹਾਂ। ਫਿਰ ਦੁਬਾਰਾ ਤੁਸੀਂ ਇਹ ਵੀਡੀਓ ਨੂੰ ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ ਕਿ ਬੱਚਾ ਬੜੇ ਆਰਾਮ ਦੇ ਨਾਲ ਕਾਰ ਨੂੰ ਸਾਫ਼ ਕਰ ਰਿਹਾ ਹੈ ਤੇ ਸਾਫ਼ ਕਰਦਿਆਂ ਕਰਦਿਆਂ ਜਦੋਂ ਉਹ ਫਾਸਟੈਗ ਵਾਲੀ ਜਗ੍ਹਾ ਦੇ ਉੱਤੇ ਆਉਂਦਾ ਹੈ ਤੇ ਇਹਨੂੰ ਸਾਫ਼ ਕਰਦਾ ਹੈ, ਉਦੋਂ ਉਹਦਾ ਹੱਥ ਉਲਟਾ ਹੋ ਜਾਂਦਾ ਹੈ ਤੇ ਉਹਦੇ ਹੱਥ ਤੇ ਲੱਗੀ ਹੋਈ ਘੜੀ ਫਾਸਟੈਗ ਨੂੰ ਸਕੈਨ ਕਰਦੀ ਹੈ ਤੇ ਇਹਦੇ ਵਿੱਚ ਜਿੰਨੇ ਪੈਸੇ ਪਏ ਨੇ ਉਹ ਸਾਰੇ ਦੇ ਸਾਰੇ ਉਹਦੇ ਅਕਾਊਂਟ ਦੇ ਵਿੱਚ ਟਰਾਂਸਫਰ ਹੋ ਜਾਂਦੇ ਨੇ। ਤੇ ਉਹ ਜਿੰਨੀ ਵਾਰੀ ਇਹਦੇ ਤੇ ਸਫਾਈ ਕਰੇਗਾ, ਜਿਵੇਂ ਕਿ ਹੁਣ ਤੁਸੀਂ ਕਾਰ ਦੇਖ ਰਹੇ ਹੋ, ਇਸ ਕਾਰ ਦੇ ਉੱਤੇ ਲੱਗੇ ਫਾਸਟੈਗ ਨੂੰ ਜਿੰਨੀ ਵਾਰੀ ਸਕੈਨ ਕੀਤਾ ਜਾਏਗਾ, ਜਿੰਨੀ ਵਾਰੀ ਇਹਦੇ ਉੱਤੇ ਸਕੈਨਰ ਫੇਰਿਆ ਜਾਏਗਾ, ਓਨੀ ਵਾਰੀ ਹੀ ਇੱਕ ਫਿਕਸਡ ਅਮਾਉਂਟ ਤੁਹਾਡੇ ਅਕਾਊਂਟ ਚੋਂ ਨਿਕਲ ਕੇ ਦੂਸਰੇ ਅਕਾਊਂਟ ਦੇ ਵਿੱਚ ਚਲੀ ਜਾਏਗੀ ਤੇ ਤੁਹਾਡਾ ਖਾਤਾ ਖਾਲੀ ਹੁੰਦਾ ਜਾਏਗਾ। ਹੁਣ ਗੱਲ ਕਰਨੇ ਆ ਕਿ ਇਹਦੇ ਤੋਂ ਬਚਣ ਦੇ ਕੀ ਉਪਾਅ ਨੇ। ਹਾਲੇ ਤੱਕ ਗੌਰਮੈਂਟ ਨੇ ਕੋਈ ਵੀ ਇਹੋ ਜਿਹਾ ਮਾਪਦੰਡ ਨਹੀਂ ਲਾਇਆ ਕਿ ਸਿਰਫ toll ਪਲਾਜ਼ਾ ਦੇ ਉੱਤੇ ਹੀ ਪੈਸੇ ਕੱਟੇ ਜਾਣ, ਤੇ ਹੋ ਸਕਦਾ ਹੈ ਕੱਲ੍ਹ ਨੂੰ ਇਹੋ ਜਿਹੇ ਕੈਮਰੇ ਵੀ ਆ ਜਾਣ ਜੋ ਕਿ toll ਪਲਾਜ਼ਾ ਵਾਂਗੂ ਤੁਹਾਡੇ ਫਾਸਟੈਗ ਨੂੰ ਸਕੈਨ ਕਰਨ ਤੇ ਤੁਹਾਡੇ ਪੈਸੇ ਕੱਟ ਲੈਣ। ਇਸ ਦੇ ਦੋ ਤਰ੍ਹਾਂ ਦੇ ਇਲਾਜ ਤੁਸੀਂ ਕਰ ਸਕਦੇ ਹੋ। ਫਸਟ ਇਲਾਜ ਹੈ ਕਿ ਤੁਸੀਂ ਉਹ ਫਾਸਟੈਗ ਲਾਇਆ ਹੋਏ ਜਿਹਦੇ ਵਿੱਚ ਸਿਰਫ ਥੋੜ੍ਹੇ ਹੀ ਪੈਸੇ ਜਮ੍ਹਾਂ ਕਰਾਏ ਜਾਣ ਤੇ ਉੱਥੋਂ ਉਸ ਬੈਲੈਂਸ ਦੇ ਵਿੱਚੋਂ ਹੀ ਪੈਸੇ ਕੱਟੇ ਜਾਣ ਤਾਂ ਕਿ ਤੁਹਾਡਾ ਜ਼ਿਆਦਾ ਨੁਕਸਾਨ ਨਾ ਹੋ ਸਕੇ। ਦੂਸਰਾ ਇਲਾਜ ਇਹ ਹੈ ਕਿ ਤੁਸੀਂ ਫਾਸਟੈਗ ਵਾਲਾ ਜੋ sticker ਹੈ, ਜੋ ਟੈਗ ਹੈ, ਉਹਨੂੰ ਤੁਸੀਂ ਆਪਣੇ ਡੈਸ਼ਬੋਰਡ ਦੇ ਵਿੱਚ ਰੱਖੋ ਤੇ ਜਦੋਂ ਜ਼ਰੂਰਤ ਪਏ ਉਦੋਂ ਹੀ ਬਾਹਰ ਕੱਢ ਕੇ ਉਹਨੂੰ ਸਕੈਨ ਕਰਵਾਓ ਤੇ toll ਪਲਾਜ਼ਾ ਦੇ ਉੱਤੇ ਆਪਣੇ ਪੈਸੇ ਕਟਵਾ ਕੇ ਅੱਗੇ ਚੱਲਦੇ ਬਣੋ। ਇਹ ਸਿਰਫ ਦੋ ਇਲਾਜ ਹੀ ਕਰਕੇ ਤੁਸੀਂ ਬਚਾਓ ਆਪਣਾ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਮੈਂ ਜਤਿੰਦਰ ਬੇਦੀ, all2news channel ਤੋਂ।